ਬਾਣੀ ਬੱਸੀ ਖੱਟਣ ਗਿਆ ਸੀ, ਖੜ ਕੇ ਲਾਤਾ ਲੱਡੂ, ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ।
ਲਓ ਵੀ, ਪਹਿਲਾਂ ਬੱਚੇ ਦੀ ਹੌਸਲਾ ਅਫਜ਼ਾਈ ਦੇ ਲਈ ਤਾੜੀ ਮਾਰ ਦਿਓ, ਥੋੜਾ ਜਿਹਾ ਕਲਾਕਾਰ ਵਾਸਤੇ ਜ਼ਰੂਰੀ ਹੁੰਦਾ ਇਹ। ਹਾਂਜੀ, ਅਰੇ ਕਹੀਂ ਮਾੜਾ ਜਿਹਾ ਐਂ ਤੇ ਕਹੀਂ ਮੈਨੂੰ ਨਹੀਂ ਆਉਂਦੀ। ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਿੱਟੂ ਬੇਪਰਵਾਹ ਤੇ ਅੱਜ ਮੈਂ ਇਸ ਵਕਤ ਖੜਾਂਗਾ ਤਪਾ ਮੰਡੀ ਦੇ ਵਿੱਚ, ਜਿਹੜਾ ਬਰਨਾਲਾ ਬਠਿੰਡਾ ਰੋਡ ਆ ਖਾਸ ਕਰਕੇ। ਤੇ ਮੈਂ ਨਾ ਅੱਜ ਇੱਕ ਬਹੁਤ ਘੈਂਟ ਚੀਜ਼ ਦੇਖੀ, ਮੈਂ ਸੋਚਦਾ ਵੀ ਯਾਰ ਸਾਰੇ ਭਰਾਵਾਂ ਤੇ ਭੈਣਾਂ ਦੇ ਨਾਲ ਅੱਜ ਸਾਂਝੀ ਕਰ ਲਾਂ, ਤੇ ਗੱਲਬਾਤ ਮੇਰੇ ਦਿਲ ਨੂੰ ਛੂ ਗਈ, ਇਸ ਕਰਕੇ ਮੈਂ ਸਾਡੇ ਭਰਾਵਾਂ ਨੂੰ ਰੋਕਿਆ। ਗੱਲ ਕੀ ਹੈ ਮੇਨ, ਇਸ ਰੋਡ ਦੇ ਉੱਪਰ ਇੱਕ ਟਰੈਕਟਰ ਤੇ ਟਰਾਲੀ ਦੇ ਉੱਪਰ ਜਾ ਰਿਹਾ ਨਾਨਕਾ ਮੇਲ, ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਵੀ ਉਹ ਆਏ ਨੇ ਕਿ ਜਾ ਰਹੇ ਨੇ ਤੇ ਕੀ ਕੀ ਗੱਲਾਂ ਬਾਤਾਂ ਉਹਨਾਂ ਦੇ ਦਿਲ ਦੇ ਵਿੱਚ ਜਿਹੜੇ ਬਲਬਲੇ ਉੱਠ ਰਹੇ ਨੇ, ਉਹ ਸਾਂਝੀਆਂ ਕਰਦੇ ਹਾਂ। ਹੁਣ ਆਪਾਂ ਚੱਲਦੇ ਹਾਂ ਉਧਰ ਨੂੰ, ਆਓ ਜੀ। ਅੱਛਾ, ਹੁਣ ਆਪਾਂ ਗੱਲਬਾਤ ਕਰਦੇ ਹਾਂ ਸਾਡੀਆਂ ਭੈਣਾਂ ਦੇ ਨਾਲ। ਚਿਹਰੇ ਦੇ ਉੱਪਰ ਜਿਹੜੀ ਰੌਣਕ ਤਾਂ ਤੁਸੀਂ ਦੇਖ ਰਹੇ ਹੋ। ਭੈਣੇ, ਹੱਸ ਕੇ ਦਿਖਾਓ ਇੱਕ ਵਾਰੀ ਸਾਰੇ ਜਣੇ। ਤੇ ਵੱਡੀ ਗੱਲ ਤੇ ਇਹ ਆ, ਮੇਰੀਆਂ ਭੈਣਾਂ ਜਾ ਕੇ ਆਈਆਂ ਹੁਣ ਵਿਆਹ। ਵਿਆਹ ਦੇ ਵਿੱਚ ਜਦੋਂ ਨਾਨਕ ਛੱਕ ਜਾਂਦੀ ਹੈ, ਉੱਥੇ ਸੱਜ ਵੀ ਕੁੱਟਦੇ ਆ, ਬੋਲੀਆਂ ਵੀ ਪੈਂਦੀਆਂ ਨੇ, ਹਨਾ? ਤੇ ਬਾਕੀ ਰਸਮਾਂ ਤਾਂ ਬਹੁਤ ਹੁੰਦੀਆਂ, ਕੋਈ ਗਿਣਤੀ ਨਹੀਂ, ਪੁਰਾਣਾ ਕੋਈ ਤੋੜ ਨਹੀਂ ਹੈਗਾ ਨਾ। ਪੁਰਾਣੀਆਂ ਤਾਂ ਰਸਮਾਂ ਬਹੁਤ ਨੇ, ਜੰਨ ਛੁਡਾਉਣ ਦਾ, ਜੰਨ ਬੰਨਣ ਦਾ, ਬਹੁਤ ਚੀਜ਼ਾਂ ਜਿਹੜੀਆਂ ਆਪਾਂ ਮਤਲਬ ਹੁਣ ਅਲੋਪ ਹੋ ਚੁੱਕੀਆਂ ਨੇ। ਉਹਨਾਂ ਵਿੱਚ ਇੱਕ ਛੋਟੀ ਚੀਜ਼ ਮੈਨੂੰ ਬਹੁਤ ਵਧੀਆ ਲੱਗੀ, ਜਿਹੜੀ ਪੁਰਾਣੀ ਏਕਤਾ ਦੀ ਗੱਲ ਕਰੀ ਇਹਨਾਂ ਨੇ ਵੀ ਫੁਲਕਾਰੀ ਲਾ ਕੇ ਟਰੈਕਟਰ ਦੇ ਉੱਪਰ ਜਿਹੜਾ ਜਾਣਾ, ਅੱਜ ਇੱਕ ਨਵੀਂ ਇਹਨਾਂ ਨੇ ਮਿਸਾਲ ਪੈਦਾ ਕਰਤੀ ਹੁਣ ਦੇ ਜ਼ਮਾਨੇ ਦੀ। ਤੇ ਇਹ ਚੀਜ਼ਾਂ ਜਿਹੜੀਆਂ ਸੀਗੀਆਂ ਅਲੋਪ ਹੁੰਦੀਆਂ ਜਾ ਰਹੀਆਂ ਨੇ, ਪਰ ਨਵੀਂ ਜਿਹੜੀ ਸਾਡੀ ਹੈਗੀ ਆ ਮੰਨ ਲਓ ਆਉਣ ਵਾਲੀ ਜਨਰੇਸ਼ਨ, ਪਰ ਉਹ ਸਿੱਖਣ ਦੇ ਲਈ ਮੇਰਾ ਖਿਆਲ ਉਹਨਾਂ ਨੂੰ ਬਹੁਤ ਕੁਝ ਮਿਲੂਗਾ। ਪਰ ਹੁਣ ਆਪਾਂ ਚਾਹੁੰਦੇ ਹਾਂ ਵੀ ਭੈਣਾਂ ਕੋਲੋਂ ਇੱਕ ਪਹਿਲਾਂ ਛੋਟੀ ਜਿਹੀ ਬੋਲੀ ਹੋ ਜਾਏ, ਆਪਾਂ ਬੋਲੀ ਤੋਂ ਸ਼ੁਰੂਆਤ ਕਰਾਂਗੇ। ਮੇਰੀ ਕਿਹੜੀ ਭੈਣ ਬੋਲੀ ਸੁਣਾਊਗੀ ਹੁਣ? ਤੇ ਆ ਜਾਓ ਭੈਣੇ, ਪਹਿਲਾਂ ਦੱਸੋ ਤੁਹਾਡਾ ਨਾਂ ਕੀ ਆ?
ਕਿਰਨਜੀਤ ਕੌਰ।
ਕਿਰਨਜੀਤ ਕੌਰ। ਤੇ ਪਹਿਲਾਂ ਬਈ ਇੱਕ ਵਾਰੀ ਤਾੜੀ ਮਾਰ ਦਿਓ ਭੈਣ ਕਿਰਨਜੀਤ ਕੌਰ ਦੇ ਨਾਂ ਦੇ ਉੱਤੇ। ਹੁਣ ਆਪਾਂ ਸੁਣਾਂਗੇ ਭੈਣ ਕੋਲੋਂ ਬੋਲੀ। ਤੇ ਭੈਣੇ, ਹੋ ਜੇ ਬੋਲੀ ਇੱਕ। ਸਾਰੀਆਂ ਨੇ ਤਾੜੀ ਮਾਰਨਾ ਤੇ ਸਾਥ ਦੇਣਾ ਜੀ।
ਫੌਜ 'ਚ ਭਰਤੀ ਹੋ ਗਿਆ ਵੀਰ, ਨਾ ਲੱਗੀ ਸੁਣਾ ਲੜਾਈ ਬੇ, ਕਈ ਮਾਵਾਂ ਦੇ ਪੁੱਤ ਮਰ ਜਾਂਦੇ, ਕਈ ਭੈਣਾਂ ਦੇ ਭਾਈ। ਘਰ ਨੂੰ ਆ ਵੀਰਾ, ਭੈਣ ਫਿਰੇ ਕੁਮਲਾਈ, ਘਰ ਨੂੰ ਆ ਵੀਰਾ, ਭੈਣ ਫਿਰੇ ਕੁਮਲਾਈ, ਘਰ ਨੂੰ ਆ ਵੀਰਾ। ਆਉਣੀ ਜਾਣੀ ਛੱਡਤੀ ਵੀਰ ਨਾ ਕੀ ਮਣ ਆ ਗਈ ਤੇਰੇ ਬੇ, ਚੰਦਾ ਬਾਝ ਨੀ ਸੌਂਦੀਆਂ ਰਾਤਾਂ, ਕਾਵਾਂ ਬਾਝ ਬਨੇਰੇ, ਕਰਦੀ ਬੇਨਤੀਆਂ ਆ ਵੀਰਾ ਕਰ ਮੇਰੇ, ਕਰਦੀ ਬੇਨਤੀਆਂ ਆ ਵੀਰਾ ਕਰ ਮੇਰੇ, ਕਰਦੀ ਬੇਨਤੀਆਂ।
ਤੇ ਹੋਰ ਮੇਰੀ ਕਿਹੜੀ ਭੈਣ ਬੋਲੀਆਂ ਸੁਣਾਊ? ਇੱਕ ਇੱਕ ਤਾਂ ਭੈਣੇ ਹੋਣੀ ਚਾਹੀਦੀ ਹੈ, ਦੇਖੋ। ਹਾਂ ਹਾਂ, ਜਿਹੜੀ ਆਉਂਦੀ ਆ ਉਹੀ ਜੀ ਸੁਣਾ ਦਿਓ।
ਆਈਂ ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ।
ਆਈਂ ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ।
ਮੈਨੂੰ ਨਾ ਇੱਕ ਵਾਰੀ ਅੰਗਰੇਜ਼ ਮਿਲ ਗਿਆ। ਅੰਗਰੇਜ਼ ਕਹਿੰਦਾ ਵੀ ਸਾਡੇ ਜਿਹੜੀਆਂ ਕੁੜੀਆਂ ਨੇ, ਕਹਿੰਦਾ ਕੋਈ ਤਾਂ ਟੈਨਿਸ ਖੇਡਦੀ ਆ, ਜਿਵੇਂ ਆਪਣੀ ਚਿੜੀ ਬੱਲਾ ਕਹਿ ਦਿੰਦੇ ਆ। ਇੱਕ ਮੈਨੂੰ ਕਹਿੰਦਾ ਸਾਡੇ ਕ੍ਰਿਕਟ ਕੁੜੀਆਂ ਬਹੁਤ ਵਧੀਆ ਖੇਡਦੀਆਂ ਨੇ। ਇੱਕ ਕਹਿੰਦਾ ਸਾਡੇ ਕਹਿੰਦਾ ਕੁੜੀਆਂ ਹਾਕੀ ਬਹੁਤ ਵਧੀਆ ਖੇਡਦੀਆਂ ਨੇ। ਮੈਂ ਕਿਹਾ ਬਈ ਸਾਡੇ ਵੀ ਬਹੁਤ ਖੇਡਦੀਆਂ, ਮੈਂ ਸਾਡੇ ਦਿਨ ਰਾਤ ਹੀ ਖੇਡਦੀਆਂ। ਕਹਿੰਦਾ ਕਿੱਥੇ? ਮੈਂ ਕਿਹਾ ਬਈ ਬਾਬਿਆਂ ਮੂਹਰੇ।
ਹੈਨਾ? ਤੇ ਹੁਣ ਆਪਾਂ ਸੁਣਦੇ ਆ ਨਾਲ ਵਾਲੀ ਭੈਣ ਕੋਲੋਂ ਬੋਲੀ ਵੀ ਭੈਣ ਕਿਹੜੀ ਬੋਲੀ ਸੁਣਾਊ। ਭੈਣੇ, ਕਿਹੜੀ ਬੋਲੀ ਸੁਣਾਓਗੇ? ਜਿਹੜੀ ਆਉਂਦੀ ਆ ਉਹੀ ਜੀ। ਅੱਛਾ, ਦੋਨਾਂ ਨੂੰ ਨਹੀਂ ਆਉਂਦੀ। ਤੇ ਆਹ ਸਾਡਾ ਗੁਗਲੂ ਮੁਗਲੂ ਜਿਹਾ ਪੁੱਤ ਮੇਰਾ ਬਹੁਤ ਸਿਆਣਾ, ਇਹ ਸੁਣਾਊਗਾ ਬੋਲੀ। ਆ ਬਹੁਤ ਸਿਆਣਾ ਪੁੱਤ ਮੇਰਾ। ਆਜੋ ਆਜੋ ਪੁੱਤ, ਆਜੋ, ਤੁਸੀਂ ਵੀ ਨੇੜੇ ਹੋ ਜਾਓ, ਆਜੋ। ਗੇੜਾ ਵੀ ਦੇ ਕੇ ਦਿਖਾਓਗੇ ਕਿ ਕੱਲੀ ਬੋਲੀ ਸੁਣਾਓਗੇ? ਗੇੜਾ ਵੀ ਦਓਗੇ? ਹਾਂ, ਕੱਲੀ ਬੋਲੀ ਸੁਣਾਓਗੇ? ਲਓ ਵੀ, ਪਹਿਲਾਂ ਬੱਚੇ ਦੀ ਹੌਸਲਾ ਅਫਜ਼ਾਈ ਦੇ ਲਈ ਤਾੜੀ ਮਾਰ ਦਿਓ, ਥੋੜਾ ਜਿਹਾ ਕਲਾਕਾਰ ਵਾਸਤੇ ਜ਼ਰੂਰੀ ਹੁੰਦਾ ਇਹ। ਹਾਂਜੀ, ਤੇ ਹੁਣ ਪਹਿਲਾਂ ਆਪਾਂ, ਕਿਉਂਕਿ ਇਹਨਾਂ ਨੂੰ ਹੌਸਲਾ ਅਫਜ਼ਾਈ ਦੇਣੀ ਬੜੀ ਜ਼ਰੂਰੀ ਹੈ ਬੱਚਿਆਂ ਨੂੰ, ਪਹਿਲਾਂ ਇਹ ਬੋਲੀ ਸੁਣਾਉਣਗੇ, ਫਿਰ ਗੇੜਾ ਵੀ ਦੇ ਕੇ ਦਿਖਾਉਣਗੇ, ਕਿਉਂਕਿ ਹੌਲੀ ਹੌਲੀ ਰੌਣਕ ਬਣਦੀ ਹੁੰਦੀ ਆ। ਆਜੋ ਜੀ।
ਹੋਰਾਂ ਕੁੜੀਆਂ ਦੇ ਤਾਂ ਦੋ ਦੋ ਵੀਰੇ, ਹੋਰਾਂ ਕੁੜੀਆਂ ਦੇ ਤਾਂ ਦੋ ਦੋ ਵੀਰੇ, ਮੇਰਾ ਵੀਰਾ ਇੱਕ ਕੁੜੀਓ ਨੀ ਉਹ ਵੀ ਦਸਵੇਂ ਗੁਰਾਂ ਦਾ, ਸਿੱਖ ਕੁੜੀਓ ਨੀ ਉਹ ਵੀ ਦਸਵੇਂ ਗੁਰਾਂ ਦਾ, ਸਿੱਖ ਕੁੜੀਓ ਨੀ ਉਹ ਵੀ ਦਸਵੇਂ ਗੁਰਾਂ ਦਾ।
ਬਹੁਤ ਸੋਹਣਾ ਪੁੱਤ, ਬਹੁਤ ਸੋਹਣਾ। ਤੇ ਹੁਣ ਨਾਲ ਦੇ ਆਪਣੇ ਦੀਦੀ ਤੋਂ, ਛੋਟੀ ਤੋਂ ਸੁਣਦੇ ਆ। ਆ ਜਾ, ਆ ਜਾ ਨੇੜੇ ਆ ਜਾਓ, ਆ ਜਾਓ। ਹਾਏ, ਮੈਨੂੰ ਦੁਬਾਰੇ ਕਹੀਂ ਮਾੜਾ ਜਿਹਾ ਐਂ ਤੇ ਕਹੀਂ ਮੈਨੂੰ ਨਹੀਂ ਆਉਂਦੀ। ਹਾਂਜੀ। ਅੱਛਾ, ਇੱਕ ਹੋਰ ਦੱਸਦੇ ਅੱਜ, ਇਹ ਗੁਰੂ ਨਾਲੋਂ ਅੱਜ ਕਹਿੰਦੇ ਚੇਲਾ ਮੂਹਰੇ ਨਿਕਲ ਗਿਆ। ਇਹ ਸਾਡਾ ਗੁਗਲੂ ਮੁਗਲੂ ਇਹਦੇ ਕੋਲੋਂ ਸਿੱਖਦਾ, ਇਹ ਕਹਿੰਦੀ ਮੈਨੂੰ ਆਉਂਦੀ ਨਹੀਂ। ਪਾਊਗੀ ਹੁਣ, ਨੇੜੇ ਹੋ ਕੇ ਆ ਜਾਓ, ਦੇਖੀ ਜਾਊ। ਇੰਨੀ ਕੁ ਤਾਂ ਮੈਨੂੰ ਆ ਗਈ ਸੁਣ ਕੇ। ਆਹ ਦੇ ਇੱਕ ਖੰਡ ਦੀ ਪੁੜੀ, ਇੱਕ ਚਾਹ ਦੀ ਪੁੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ। ਸੌਖਾ ਹੀ ਹੈ ਬਿਲਕੁਲ, ਦੇਖੀ ਜਾਊ। ਹਾਂਜੀ, ਚਲ ਐਂ ਕਰੋ, ਬੋਲੀ ਮੇਰੀ ਦੀਦੀ ਛੋਟੀ ਪਾਊਗੀ, ਤੁਸੀਂ ਗੇੜਾ ਦੇਣਾ ਨਾਲ, ਠੀਕ ਹੈ ਗੱਲ? ਤੇ ਤੁਸੀਂ ਸਾਰਿਆਂ ਨੇ ਸਾਥ ਦੇਣਾ ਤਾੜੀ ਦੇ ਨਾਲ, ਠੀਕ ਹੈ ਜੀ? ਰੌਣਕਾਂ ਪੂਰੀਆਂ ਬਣੀਆਂ ਹੋਈਆਂ ਇੱਥੇ। ਤੇ ਹੁਣ ਆਉਣ ਦੋ ਬੋਲੀ।
ਇੱਕ ਖੰਡ ਦੀ ਪੁੜੀ, ਇੱਕ ਚਾਹ ਦੀ ਪੁੜੀ, ਆਪਾਂ ਦੋਨੇ ਨੱਚੀਏ ਤਾਏ ਚਾਚੇ ਦੀ ਕੁੜੀ, ਆਪਾਂ ਦੋਨੇ ਨੱਚੀਏ ਚਾਚੇ ਤਾਏ ਦੀ ਕੁੜੀ।
ਲਓ ਜੀ, ਇੱਕ ਸਾਡਾ ਨਾ ਛੋਟਾ ਜਿਹਾ ਇੱਕ ਸਿੱਧੂ ਮੂਸੇ ਵਾਲਾ ਸੀ, ਉਹ ਤੋਂ ਵੀ ਸੁਣ ਲਈਏ ਹੁਣ ਗੱਲਾਂ ਬਾਤਾਂ। ਆ ਜਾਓ ਕਾਕੂ ਜੀ, ਆ ਲਾ ਲਓ ਵੀਰੇ ਥੱਲੇ ਨੀਚੇ। ਸਿੱਧੂ ਮੂਸੇ ਵਾਲਾ। ਅੱਛਾ, ਹੁਣ ਮੈਨੂੰ ਪਹਿਲਾਂ ਇਹ ਦੱਸ ਵੀ ਪਹਿਲਾਂ ਕੀ ਹਾਲ ਚਾਲ? ਹੈਲੋ ਤਾਂ ਕਰਦੇ ਮਾੜੀ ਜੀ। ਤੇਰੇ ਯਾਦ ਆਪਾਂ ਛੋਟੇ ਹੁੰਦੇ ਇਕੱਠੇ ਪੜ੍ਹਦੇ ਹੁੰਦੇ ਸੀ? ਕਿਹੜੀ ਕਲਾਸ ਦੇ ਵਿੱਚ? ਮਾੜਾ ਨੇੜੇ ਹੋ ਜਾਓ ਭਰਾ, ਜੋ ਨੇੜੇ ਜੇ ਆ ਜਾਓ। ਸੈਕਿੰਡ ਦੇ ਵਿੱਚ। ਤੇਰੇ ਯਾਦ ਆ ਜਦੋਂ ਆਪਣੇ ਕੁੱਟ ਪਈ ਸੀ ਦੋਨਾਂ ਤੋਂ, ਛੋਟੇ ਮੈਡਮ ਤੋਂ ਆਪਣੇ ਤੋਂ?
ਕਦੋਂ?
ਧਿਆਨ ਯਾਦ ਜੇ ਨਹੀਂ ਹੈਗੀ ਹਨਾ? ਹਾਂ, ਤੇ ਫਿਰ ਐਂ ਦੱਸ, ਪਹਿਲਾਂ ਗਾਣਾ ਸੁਣਾਏਗਾ ਕਿ ਬੋਲੀ ਸੁਣਾਏਗਾ?
ਬੋਲੀ।
ਬੋਲੀ ਸੁਣਾਏਗਾ। ਤੇ ਬਈ ਪਹਿਲਾਂ ਸਾਡੇ ਕਾਕੂ ਦੇ ਨਾਂ ਦੇ ਉੱਪਰ ਤਾੜੀ ਮਾਰ ਦਿਓ ਖੁੱਲ ਕੇ ਜੇ। ਤੇ ਸੁਣਾ ਦੇ ਫਿਰ ਬੋਲੀ ਘੈਂਟ ਜੀ।
ਬਾਣੀ ਬੱਸੀ ਖੱਟਣ ਗਿਆ ਸੀ, ਖੜ ਕੇ ਲਾਤਾ ਲੱਡੂ, ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ।
ਤੇ ਹੋਰ ਕਿਹੜੀ ਸੁਣਾਏਗਾ ਬੋਲੀ? ਕਿਹੜੀ ਸੁਣਾਏਗਾ ਹੋਰ? ਕਿਹੜੀ ਬੋਲੀ ਸੁਣਾਏਗਾ? ਹੈ ਤੇ ਬਈ ਬਹੁਤ ਘੈਂਟ ਮਾਹੌਲ ਲੱਗਿਆ ਤੇ ਸਾਰੇ ਇਦਾਂ ਹੀ ਪਿਆਰ ਬਣਾਈ ਰੱਖਿਓ ਤੇ ਛੇਤੀ ਲੈ ਕੇ ਆ ਰਹੇ ਆਪਣੇ ਲਈ ਤੁਹਾਡੇ ਲਈ ਨਵੀਂ ਵੀਡੀਓ। Thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਰਹੋ। ਇੱਕ ਵਾਰੀ ਨਾ ਮਾੜੀ ਝਾਤੀ ਮਰਾ ਦਿਓ ਪਹਿਲਾਂ, ਜਿਹੜਾ ਸਾਹਮਣੇ ਬੈਨਰ ਲੱਗਿਆ ਹੋਇਆ, ਅੱਜ ਨੇੜੇ ਨੇੜੇ ਹੋ ਕੇ ਦਿਖਾ ਦਿਓ ਮਾੜਾ ਜਿਹਾ। ਤੇ ਬਹੁਤ ਖੁਸ਼ੀ ਦਾ ਜਿਹੜਾ ਮਾਹੌਲ ਬਣਿਆ ਹੋਇਆ, ਚਿਹਰਿਆਂ ਦੀ ਰੰਗਤ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਹਨਾ। ਤੇ ਹੁਣ ਮੈਂ ਗੱਲਬਾਤ ਕਰਦਾ ਪਹਿਲਾਂ ਆਪਣੇ ਬਾਈ ਜੀ ਨਾਲ ਖੜੇ ਨੇ। ਬਾਈ ਆਜੋ ਮਾੜਾ ਨੇੜੇ ਜੇ ਹੋ ਜਾਓ। ਅੱਛਾ ਬਾਈ, ਪਹਿਲਾਂ ਦੱਸੋ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਜਮਾ ਓਕੇ ਹੈ ਜੀ।
ਤੇ ਕਿੱਧਰ ਜਾ ਕੇ ਆਏ ਹੋ ਫਿਰ ਅੱਜ?
ਅਸੀਂ ਜੀ ਜਿਉਂਦਾ ਪਿੰਡ ਗਏ ਸੀ ਜੀ।
ਪਿੰਡ ਜਿਉਂਦਾ?
ਹਾਂਜੀ।
ਠੀਕ ਹੈ ਜੀ।
ਨਾਨਕਾ ਮੇਲ ਗਏ ਸੀ।
ਠੀਕ ਹੈ ਜੀ।
ਠੀਕ ਹੈ ਜੀ। ਨਾਨਕਾ ਮੇਲ ਜਾ ਕੇ ਅਸੀਂ ਗਏ ਸੀ ਟਰੈਕਟਰ ਤੇ ਜੀ।
ਠੀਕ ਹੈ ਜੀ।
ਆਹ ਖੜਾ ਟਰੈਕਟਰ ਤੁਹਾਡੇ ਸਾਹਮਣੇ ਹੈ ਜੀ।
ਬਿਲਕੁਲ ਬਿਲਕੁਲ ਫੁਲਕਾਰੀ ਫਲਕੂਰੀ ਲਾਈ ਹੋਈ ਆ, ਸਜਾਇਆ ਹੋਇਆ ਪੂਰਾ।
ਬਿਲਕੁਲ। ਹਾਂ, ਪੂਰਾ ਪੂਰਾ ਸਜਾਇਆ ਹੋਇਆ।
ਹਾਂਜੀ।
ਸਾਡਾ ਪਿਆਰ ਹੀ ਮਨ ਇਸੇ ਨਾਲ ਹੀ ਹੈ, ਵਿਰਸੇ ਨਾਲ, ਜਿਹੜਾ ਟਰੈਕਟਰ ਨਾਲ ਹੀ ਜੱਟਾਂ ਦੇ ਪੁੱਤਾਂ ਜੀ, ਹੋਰ ਕੀ।
ਤੇ ਹੁਣ ਤਾਂ ਫਿਰ ਕਹਿੰਦੇ ਬਈ ਜ਼ਮਾਨਾ ਇਹੋ ਜਿਹਾ ਹੋ ਗਿਆ, ਕਹਿੰਦੇ ਘਰ ਘਰ ਗੱਡੀਆਂ ਹੋ ਗਈਆਂ, ਤੇ ਤੁਸੀਂ ਕਿਉਂ ਨਹੀਂ ਫਿਰ ਵਰਤਿਆ ਹੁਣ ਵਾਲਾ ਜਿਹੜਾ ਸਟਾਈਲ ਹੈਗਾ ਹੁਣ ਵਾਲਾ?
ਸਾਡਾ ਪਹਿਲੇ ਪਿਛੋਕੜ ਤੋਂ ਇਹੀ ਗੱਲ ਹੈ।
ਠੀਕ ਹੈ।
ਪਿਛੋਕੜ ਤੋਂ ਇਹੀ ਗੱਲ ਹੈ ਵੀ ਟਰੈਕਟਰ ਹੀ ਨਹੀਂ ਜਾਣਾ ਅਸੀਂ।
ਠੀਕ ਹੈ।
ਟਰੈਕਟਰ ਨਹੀਂ ਲਿਆਣਾ, ਟਰੈਕਟਰ ਹੀ ਸਾਡਾ ਜਿੰਦ ਜਾਨ, ਬਸ ਜੱਟ ਦਾ ਪੁੱਤ ਹੀ ਹੈ ਬਸ।
ਇਹ ਮਨ ਚ ਮੰਨ ਲਓ ਵੀ ਜਿਹੜਾ ਕਿਵੇਂ ਫੁਰਨਾ ਜਾਂ ਫੁਰ ਗਿਆ ਬਈ, ਜਿਵੇਂ ਹੁਣ ਜ਼ਮਾਨਾ ਜਿਵੇਂ ਗੱਡੀਆਂ ਦਾ ਨਾ, ਲੋਕ ਕਹਿੰਦੇ ਵੀ ਘਰੋਂ ਘਰੀ ਹੋਇਆ ਪਿਆ, ਜਵਾਕ ਵੀ ਜਿੱਦ ਕਰਦਾ ਵੀ ਡੈਡੀ ਅਸੀਂ ਤਾਂ ਉਹ ਕਾਰ ਲੈ ਕੇ ਜਾਣੀ ਆ, ਉਹ ਲੈ ਕੇ ਜਾਣੀ ਆ। ਤੁਹਾਡੇ ਮਨ ਚ ਕਿਵੇਂ ਪੁਰਾਣਾ ਜ਼ਮਾਨਾ ਨਾ ਵਿਰਸੇ ਵਾਲਾ?
ਪੁਰਾਣਾ ਜ਼ਮਾਨਾ ਇਹੀ ਵਿਰਸੇ ਦਾ ਜੀ।
ਹਾਂਜੀ।
ਪਹਿਲੇ ਦਿਨ ਤੋਂ ਹੀ।
ਹਾਂਜੀ।
ਪੰਜ ਤਾਏ ਸੀ ਮੇਰੇ।
ਠੀਕ ਹੈ ਜੀ।
ਪਹਿਲਾਂ ਬੋਤਿਆਂ ਤੇ ਜਾਂਦੇ ਹੁੰਦੇ ਸੀ।
ਹਾਂਜੀ।
ਉਦੋਂ ਬਾਅਦ ਹੁਣ ਟਰੈਕਟਰ ਦੇ ਦਿੱਤੇ ਸਾਨੂੰ।
ਠੀਕ ਹੈ ਜੀ।
ਮਾਲਕ ਨੇ। ਹੁਣ ਅਸੀਂ ਟਰੈਕਟਰ ਦੀ ਜਾਇਆ ਕਰਾਂਗੇ।
ਟਰੈਕਟਰ ਦੀ ਜਾਇਆ ਕਰੋਗੇ ਹੁਣ?
ਟਰੈਕਟਰ ਦੀ ਜਾਵਾਂਗੇ।
ਤੇ ਆਉਣ ਵਾਲੇ ਜਵਾਕਾਂ ਵਾਸਤੇ ਹੀ ਬਾਈ ਫਿਰ ਇਹੀ
ਇਹੀ ਅਸੀਂ ਇਹੀ ਸੋਚਦੇ ਹਾਂ ਵੀ ਵਧੀਆ, ਇਹ ਵਧੀਆ, ਬਹੁਤ ਵਧੀਆ ਚੀਜ਼ ਹੈ ਇਹ ਜਿਹੜੀ ਟਰੈਕਟਰ ਹੈ।
ਹਾਂਜੀ ਹਾਂਜੀ।
ਮੌਜ ਨਾਲ ਬੁੜੀਆਂ ਵੀ ਮੌਜ ਨਾਲ ਮਸਤੋ ਮਸਤੀਆਂ ਜਾਂਦੀਆਂ ਤੁਰੀਆਂ ਜਾਂਦੀਆਂ, ਅਸੀਂ ਵੀ ਮਸਤੋ ਮਸਤੀ ਜਾਂਦੇ ਹਾਂ ਜੀ। ਇਹ ਬਹੁਤ ਵਧੀਆ ਚੀਜ਼ ਹੈ, ਜੱਟ ਦਾ ਇਹੀ ਘੋੜਾ ਹੈ ਜੀ ਆਪਣਾ।
ਤੇ ਅੱਛਾ ਫਿਰ ਬਾਈ ਅੱਜ ਫਿਰ ਵਿਆਹ ਦੋਹਤੇ ਦਾ ਸੀ ਕਿ ਦੋਹਤੀ ਦਾ ਸੀਗਾ?
ਆਪਣੇ ਜੀ ਮਨ ਭਾਣਜੇ ਦਾ ਸੀ।
ਭਾਣਜਾ ਸੀਗਾ। ਤੇ ਭਾਣਜੇ ਦਾ ਵਿਆਹ ਸੀ, ਫਿਰ ਬਾਈ ਇੱਕ ਅੱਧੀ ਬੋਲੀ ਤਾਂ ਹੋਣੀ ਚਾਹੀਦੀ ਆ, ਰੰਗ ਜਿਹਾ ਹੋਵੇ।
ਹਾਂਜੀ, ਭਾਣਜੇ ਦਾ। ਉਹ ਯਾਰ ਮੈਂ ਥੋੜਾ ਜਿਹਾ ਮੈਂ ਉਹ ਬਸ ਭੈਣਾਂ ਸੁਣਾ ਦੇਣਗੀਆਂ।
ਜਿੰਨਾ ਕਿ ਜਾਣਦੇ ਹੋ ਉਨੀ ਕੁ। ਹਾਂਜੀ।
ਅਸੀਂ ਤਾਂ ਅਨਪੜ੍ਹ ਜੱਟ ਆ ਦੇਖ।
ਬੱਲੇ।
ਮਨ ਵਿਰਸੇ ਹੀ ਸਾਡਾ ਅਨਪੜ੍ਹ ਦਾ ਕੰਮ ਆ, ਟਰੈਕਟਰ ਲੈ ਕੇ ਆਏ ਅਨਪੜ੍ਹ ਹੀ।
ਹਾਂਜੀ ਹਾਂਜੀ।
ਜੁਗਾੜ ਆ ਸਾਡਾ ਜੀ।
ਠੀਕ ਹੈ ਜੀ।
ਤੂੰ ਐਂ ਲਾਲ ਸਾਹਿਬ ਜੀ, ਪੁਰਾਣਾ ਵਿਰਸਾ ਹੀ ਹੈ ਸਾਡਾ।
ਕੀ ਬਾਤ
ਅਸੀਂ ਪਿਆਰ ਹੀ ਹੈ ਬਸ ਸਾਡਾ ਟਰੈਕਟਰ ਨਾਲ ਪਿਆਰ ਹੈ।
ਤੇ ਬਾਈ ਨਾਂ ਕੀ ਆਪਣਾ ਜੀ?
ਆਪਣਾ ਹੀ ਜੱਗਾ ਜੀ।
ਜੱਗਾ। ਤੇ ਬਾਈ ਜੱਗੇ ਨੂੰ ਮਿਲ ਕੇ ਬਾਈ ਨੂੰ ਬਹੁਤ ਖੁਸ਼ੀ ਹੋਈ ਤੇ ਆਈਂ ਬਾਈ ਹੱਸਦੇ ਖੇਡਦੇ ਰਹੋ ਜੀ ਪਰਮਾਤਮਾ ਮੂਹਰੇ।
ਪਰਮਾਤਮਾ ਬਸ ਤੰਦਰੁਸਤੀਆਂ ਬਖਸ਼ੇ ਭਰਾਵਾ ਸਭ ਨੂੰ, ਆਪਾਂ ਤਾਂ ਇਹੀ ਦੁਆਵਾਂ ਦਿੰਦੇ ਆ ਬਸ। ਆਹ ਤਾਂ ਬਾਹਲਾ ਆਪਣਾ ਵਿਰਸਾ ਹੀ ਇਹੀ ਹੈ ਬਸ।
ਨਹੀਂ ਬਾਈ, ਬਹੁਤ ਖੁਸ਼ੀ ਮਿਲੀ ਤੇ ਆਪਾਂ ਹੁਣ ਨਾਲ ਨਾਲ ਗੱਲਾਂ ਬਾਤਾਂ ਕਰਦੇ ਹਾਂ ਆਪਣੇ ਹੋਰ ਭਰਾਵਾਂ ਨਾਲ। ਭਰਾ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ।
ਤੇ ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਰਿਹਾ ਪਰ ਬਾਈ ਪ੍ਰੋਗਰਾਮ ਹੁਣ?
ਵੀਰੇ ਪੂਰਾ ਵਧੀਆ, ਪੂਰਾ ਵਧੀਆ। ਆਪਣੇ ਭਾਣਜੇ ਦਾ ਵਿਆਹ ਸੀਗਾ ਜੀ।
ਹਾਂਜੀ।
ਭਾਣਜੇ ਦੇ ਵਿਆਹ ਤੇ ਗਏ ਸੀਗੇ ਜੀ, ਬਹੁਤ ਵਧੀਆ ਵੀਰੇ ਮਨੋਰੰਜਨ ਕੀਤਾ ਉੱਥੇ ਆਪਾਂ।
ਵਧੀਆ ਜੀ।
ਤੇ ਕਿਹੜੇ ਥਾਂ ਤੋਂ ਬਈ ਨਾਨਕਾ ਮੇਲ ਚੱਲ ਕੇ ਫਿਰ ਕਿਹੜੀ ਥਾਂ ਤੇ ਗਿਆ ਸੀ ਅੱਜ?
ਵੀਰੇ, ਆਪਣਾ ਪਿੰਡ ਪੱਖੋ ਕਲਾਂ ਜੀ, ਆਪਾਂ ਜਿਉਂਦ ਪਿੰਡ ਹੈ ਜੀ ਆਪਣਾ ਬਠਿੰਡੇ ਜ਼ਿਲ੍ਹੇ 'ਚ।
ਹਾਂਜੀ।
ਅਸੀਂ ਨਾਨਕ ਛੱਕ ਗਏ ਸੀਗੇ। ਆਪਣੇ ਘਰੇ ਗੱਡੀਆਂ ਵੀ ਹੈਗੀਆਂ, ਸਾਰਿਆਂ ਦੇ ਘਰੇ ਗੱਡੀਆਂ ਜੀ, ਪਰ ਆਪਣੀ ਦਿਲ ਦੀ ਤਮੰਨਾ ਸੀਗੀ ਜੀ ਵੀ ਆਪਾਂ ਵੀ ਅਸੀਂ ਪਿਛਲੇ ਸਾਲ ਵੀ ਆਪਣੀ ਭਾਣਜੀ ਦਾ ਵਿਆਹ ਸੀ ਸਹਿਣੇ ਜੀ ਗਿੱਲਕੋਟੇ, ਅਤੇ ਉੱਥੇ ਵੀ ਅਸੀਂ ਇਹੀ ਟਰੈਕਟਰ 'ਤੇ ਗਏ ਸੀਗੇ ਜੀ।
ਠੀਕ ਹੈ ਜੀ।
ਅਤੇ ਅਸੀਂ ਬਸ ਵੀ ਗੱਡੀਆਂ ਨਹੀਂ ਲੈ ਕੇ ਗਏ ਜੀ, ਸਾਰਾ ਪਰਿਵਾਰ ਇਕੱਠਾ ਹੋ ਕੇ ਜਾਂਦਾ ਜੀ ਆਪਣਾ, ਵਧੀਆ ਗੱਲਾਂ ਬਾਤਾਂ ਕਰਦੇ ਜਾਂਦੇ ਹਾਂ ਜੀ, ਬਸ ਇਹੀ ਵਿਰਸਾ ਜੀ ਆਪਣਾ।
ਤੇ ਫਿਰ ਬਾਈ ਸੱਜ ਸੁੱਜ ਕੁੱਟੇ ਅੱਜ ਪੂਰੇ?
ਵੀਰੇ ਪੂਰਾ ਫੁੱਲ ਵੀਰੇ, ਮੈਂ ਕਿਹਾ ਪੂਰਾ ਫੁੱਲ ਵੀਰੇ, ਪੂਰਾ ਫੁੱਲ।
ਕਿਵੇਂ ਰਿਹਾ ਮਾਹੌਲ?
ਆਪਣੀਆਂ ਜਾਣੀ ਕਿ ਉੱਥੇ ਨਾਨਕਾ ਤੇ ਦਾਦਕਾ ਮੇਲ ਦਾ ਪੂਰਾ ਕੰਪੀਟੀਸ਼ਨ ਚੱਲਿਆ, ਪੂਰਾ ਪੂਰਾ ਫੁੱਲ, ਪੂਰਾ ਇੰਜੋਏ ਕੀਤਾ ਜੀ।
ਪੂਰਾ ਹੱਸ ਕੇ ਬਾਈ, ਮਾੜਾ ਹੱਸ ਕੇ ਜੇ।
ਹਾਂ ਹਾਂ ਵੀਰੇ, ਪੂਰਾ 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 ਇੰਜੋਏ ਕੀਤਾ ਜੀ। ਹਾਂਜੀ ਹਾਂਜੀ।
ਤੇ ਪੂਰਾ ਵੱਲੋਂ ਵਧੀਆ ਲੱਗਿਆ ਹਨਾ। ਤੇ ਆਉਣ ਵਾਲੇ ਬਾਈ ਫਿਰ ਸਮੇਂ ਦੇ ਵਿੱਚ ਬੱਚਿਆਂ ਨੂੰ ਕੀ ਸੰਦੇਸ਼ ਆ ਜਿਹੜੀ ਸਾਡੇ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਦੇ ਲਈ?
ਬੱਚਿਆਂ ਲਈ ਤਾਂ ਬਈ ਇਹੀ ਹੈ ਵੀ ਸਾਨੂੰ ਦੇਖ ਕੇ ਵੈਸੇ ਅੱਗੇ ਵਾਸਤੇ ਆਪਾਂ ਵਿਆਹ ਜਾਣਾ ਹੋਵੇ ਤਾਂ ਆਪਣੇ ਸਾਰੇ ਜਾਣੇ ਇਕੱਠੇ ਜਾਓ, ਟਰੈਕਟਰ ਟਰਾਲੀ 'ਤੇ ਜਾਓ ਜੀ ਬਸ।
ਤੇ ਬਈ ਬਹੁਤ ਘੈਂਟ ਗੱਲਬਾਤ ਲੱਗੀ ਵੀ ਜਿਹੜਾ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖ ਕੇ ਜਿਹੜੀ ਨਵੀਂ ਪੀੜ੍ਹੀ ਹੈਗੀ ਉਹਨੂੰ ਸਿੱਖਣ ਦੇ ਲਈ ਮਿਲੂਗਾ ਕਿ ਪਰਿਵਾਰ ਦੇ ਵਿੱਚ ਏਕਤਾ ਕੀ ਹੁੰਦੀ ਹੈ ਤੇ ਪਰਿਵਾਰ ਦੇ ਵਿੱਚ ਜਿਹੜਾ ਪੂਰਾ ਇਕੱਠ ਆ, ਪੂਰੇ ਜਿਹੜੇ ਸਾਰੇ ਪਰਿਵਾਰ ਦਾ ਜਿਹੜੀ ਏਕਤਾ ਹੁੰਦੀ ਹੈ, ਇਹਨਾਂ ਵਿੱਚ ਪਿਆਰ ਆਪਸ 'ਚ ਕਿਸ ਤਰ੍ਹਾਂ ਜਿਹੜਾ ਰੱਖਿਆ ਜਾਂਦਾ ਨਾ, ਦੇਖ ਕੇ ਜਿਹੜਾ ਵਧੀਆ ਖੁਸ਼ੀ ਦਾ ਮਾਹੌਲ ਪਿੱਛੇ ਬਣਿਆ ਹੋਇਆ। ਭੈਣਾਂ ਨਾਲ ਵੀ ਗੱਲਾਂ ਬਾਤਾਂ ਕਰਾਂਗੇ, ਪਰ ਆਪਣੇ ਜਿਹੜੇ ਪਿੱਛੇ ਦੋ ਚਾਰ ਭਰਾ ਹੋਰ ਖੜੇ ਆ, ਇਹਨਾਂ ਨਾਲ ਵੀ ਗੱਲਬਾਤ ਕਰਨ ਦਾ ਸਾਡਾ ਫਰਜ਼ ਬਣਦਾ। ਤੇ ਹੁਣ ਆਪਾਂ ਗੱਲਬਾਤ ਕਰਦੇ ਉਹਨਾਂ ਭਰਾਵਾਂ ਦੇ ਨਾਲ। ਬਾਈ ਸਤਿ ਸ੍ਰੀ ਅਕਾਲ। ਤੇ ਬਾਈ ਕੀ ਨਾਂ?
ਸਤਿ ਸ਼੍ਰੀ ਅਕਾਲ ਵੀਰੇ। ਗੁਰਭਗਤ ਸਿੰਘ ਜੀ।
ਗੁਰਭਗਤ ਸਿੰਘ।
ਹਾਂਜੀ, ਬਹੁਤ ਠੀਕ ਰਿਹਾ ਵੀਰੇ, ਵਧੀਆ, ਪੂਰਾ ਚੜ੍ਹਦੀ ਕਲਾ,
ਤੇ ਬਾਈ ਕਿਵੇਂ ਰਿਹਾ ਮਾਹੌਲ ਅੱਜ? ਤੇ ਜਦੋਂ ਨਾ ਫਿਰ ਨਾਨਕ ਛੱਕ ਜਾਂਦੀ ਹੈ ਫਿਰ ਬਾਈ ਉੱਥੇ ਪੇਗ ਪੂਗ ਦਾ ਮਾਹੌਲ ਤਾਂ ਹੁੰਦਾ ਹੀ ਹੁੰਦਾ, ਫਿਰ ਕਿਵੇਂ ਰਿਹਾ?
ਪੂਰਾ ਪੂਰਾ ਜੀ, ਪਰਮਾਤਮਾ ਦੀ ਕਿਰਪਾ ਜੀ, ਪੂਰਾ ਫੁੱਲ, ਪੂਰਾ।
ਭਖਿਆ ਸੀ? ਬੋਲੀਆਂ ਬੂਲੀਆਂ ਪਾਈਆਂ ਫਿਰ?
ਹਾਂਜੀ, ਹਾਂ ਹਾਂ, ਵਧੀਆ ਵਧੀਆ।
ਤੇ ਬਾਈ ਮੈਂ ਨਾ ਜਦੋਂ ਇੱਥੋਂ ਰੋਡ ਤੋਂ ਉੱਪਰ ਦੀ ਲੰਘਿਆ, ਮੇਰੇ ਮਨ ਦੇ ਵਿੱਚ ਇੱਕ ਫੁਰਨਾ ਫੁਰਿਆ, ਕਿਉਂਕਿ ਬਹੁਤ ਸਮੇਂ ਦੇ ਬਾਅਦ।
ਹਾਂਜੀ, ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਜਿਹਨੇ ਤੂੰ ਸਾਡੀ ਉਹ ਅਪੀਲ ਸੁਣ ਲਈ ਵੀ ਦੇਖ ਲਿਆ ਪ੍ਰੋਗਰਾਮ ਪੁਰਾਣਾ ਚੱਲਦਾ।
ਨਹੀਂ ਹਾਂਜੀ ਹਾਂਜੀ
ਅਸੀਂ ਇਹ ਤੇਰਾ ਵੀ ਧੰਨਵਾਦ ਕਰਦੇ ਹਾਂ ਵੀ ਤੁਹਾਡੀ ਜਿਹੜੀ ਪੁਰਾਣੀ ਲਾਈਫ ਦੇਖ ਲਈ, ਕਿਉਂਕਿ ਸਾਡਾ ਪਰਿਵਾਰ ਬਹੁਤ ਵੱਡਾ ਪੱਖੋ ਕਲਾਂ ਦੇ ਵਿੱਚੋਂ, ਪਰ ਉਹ ਸਾਡਾ ਪਰਿਵਾਰ ਦਾ ਇਹੀ ਸਿੱਖਿਆ ਹੈ ਵੀ ਇਕੱਠੇ ਜਾਓ।
ਹਾਂਜੀ,
ਗਾਹਾਂ ਭੈਣ ਵੀ ਪੂਰੀ ਖੁਸ਼ ਹੋ ਗਈ ਵੀ ਜਦੋਂ ਟਰਾਲੀ ਭਰ ਕੇ ਜਾਂਦੇ ਆ, ਕਿਉਂ ਗੱਡੀਆਂ ਹੈਗੀਆਂ, ਆਪ ਕੱਲੀ ਕੱਲੀ ਗੱਡੀ 'ਚ ਜਾਂਦੇ, ਉਹ ਭੈਣ ਨੂੰ ਵੀ ਨਹੀਂ ਸੀ ਕੋਈ ਮਗਰੋਂ ਵਗਿਆ ਕੋਈ
ਬਿਲਕੁਲ ਜੀ ਬਿਲਕੁਲ,
ਵੀਰੇ
ਪਹਿਲਾਂ ਵੀ ਇਹ ਟਰਾਲੀ ਦੇ ਵਿੱਚ ਜਿਉਂਦ ਪਿੰਡ ਦੇ ਵਿੱਚ ਵੀ ਪਤਾ ਲੱਗ ਗਿਆ ਵੀ ਨਾਨਕਾ ਮੇਲ ਪੱਖੋ ਕਲਾਂ ਤੋਂ ਆਇਆ ਹੈਗਾ।
ਕਿਆ ਬਾਤ ਕਿਆ ਬਾਤ।
ਹਾਂ, ਇਹ ਗੱਲਾਂ ਨੇ।
ਇੱਕ ਗੱਲ ਆਪਣੀ ਰਹਿ ਗਈ ਜੀ, ਨਾਲੇ ਆਪਾਂ ਨੂੰ ਆਪਣੇ ਭਾਣਜੇ ਨੇ ਕਿਹਾ ਸੀਗਾ ਵੀ ਤੁਸੀਂ ਗੱਡੀਆਂ 'ਤੇ ਆਉਣਾ ਮਾਮਾ, ਪਰ ਅਸੀਂ ਹੁਣ ਬਿਨਾਂ ਦੱਸੇ ਹੋਏ ਜੀ ਟਰੈਕਟਰ ਟਰਾਲੀ 'ਤੇ ਗਏ ਹਾਂ ਜੀ।
ਹਾਂਜੀ
ਅਸੀਂ ਉਹਨੂੰ ਕਿਹਾ ਵੀ ਆਪਾਂ ਜਿਹੜਾ ਪਿਆਰ ਹੈ
ਹਾਂਜੀ ਹਾਂਜੀ ਹਾਂ।
ਹਾਂਜੀ,
ਪਰਿਵਾਰਾਂ ਦੇ ਵਿੱਚ ਆਉਣ ਵਾਲੇ ਬੱਚਿਆਂ ਨੂੰ ਵੀ ਕਹਿੰਦੇ ਆ ਵੀ ਆਹ ਟਰੈਕਟਰ ਨੂੰ ਆਪਾਂ ਮੂਹਰੇ ਰੱਖਣਾ ਸਾਰਿਆਂ ਨੂੰ, ਕਿਸਾਨੀ ਤੇ ਭੈਣ ਭਰਾਵਾਂ ਦਾ ਪਿਆਰ ਇਹੀ ਆਪਣਾ। ਹਾਂ, ਗੱਡੀਆਂ ਦਾ ਤਗੜੇ ਮਾੜੇ ਚੱਲਦਾ ਹੀ ਰਹਿੰਦਾ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਹਾਂ, ਵੀ ਸਭ ਤੋਂ ਵੱਡਾ ਪਿਆਰ, ਵਧੀਆ ਪਿਆਰ ਇਹੀ ਹੈ, ਇਕੱਠੇ ਜਾਓ ਭੈਣ ਭਾਈ ਕੋਲੇ, ਇਕੱਠੇ ਆਓ। ਪਰਿਵਾਰ ਜਿੰਨੇ ਵੀ ਵੱਡੇ ਪਰਿਵਾਰ ਆ, ਕੋਈ ਛੋਟਾ ਕੋਈ ਉਹ, ਪਰ ਉਹਨੂੰ ਐਂ ਦਿਖਾ ਦਿਓ ਦੂਜੇ ਪਿੰਡ ਜਾਂਦੇ ਵੀ ਠੀਕ ਆ ਪਰਿਵਾਰ ਹੈਗਾ।
ਤੇ ਬਾਈ ਬਹੁਤ ਮੈਨੂੰ ਖੁਸ਼ੀ ਮਿਲੀ ਆ। ਮੈਂ ਕਹਿੰਦਾ ਜਿਹੜੇ ਸਾਡੇ ਪਿੱਛੇ ਭਰਾ ਖੜੇ, ਮੈਂ ਕਹਿੰਦਾ ਬਾਈ ਸਾਰੇ ਇੱਕ ਵਾਰੀ ਆਪਦੇ ਏਕਤਾ ਦੇ ਲਈ ਤਾੜੀ ਮਾਰ ਦਿਓ ਯਾਰ ਸਾਰੇ ਜਣੇ। ਤੇ ਬਹੁਤ ਮੈਨੂੰ ਖੁਸ਼ੀ ਹੁੰਦੀ ਆ, ਮੈਂ ਕਹਿੰਦਾ ਵੀ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਐਦਾਂ ਹੀ ਇਹਨਾਂ ਦੀ ਏਕਤਾ ਜਿਹੜੀ ਬਣਾਈ ਰੱਖੇ ਜੀ। ਤੇ ਹੁਣ ਆਪਾਂ ਗੱਲਾਂ ਬਾਤਾਂ ਪਿੱਛੇ ਹੋਰ ਵੀ ਸਿਲਸਿਲਾ ਜਿਹੜਾ ਜਾਰੀ ਰੱਖਾਂਗੇ।